ਘਰ ਦੀ ਕਾਫੀ ਗਰੀਬੀ ਚੋਂ ਉੱਠ ਕੇ ਮਸ਼ਹੂਰ ਹੋਏ Simmi Param Shergill ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਇਸ ਸਮੇਂ ਕਾਫੀ ਜ਼ਿਆਦਾ ਮਸ਼ਹੂਰ ਵਲੌਗਰ ਨੇ ਤੇ ਉਹਨਾਂ ਨੂੰ ਚਾਹਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ। ਤੇ ਹਾਲ ਹੀ ਦੇ ਵਿੱਚ ਉਹਨਾਂ ਦੇ ਘਰ ਚੋਂ ਨਿਕਲ ਕੇ ਇੱਕ ਬੜੀ ਹੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ Simmi ਤੇ Param Shergill ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Simmi Shergill ਪਿਛਲੇ ਸਮੇਂ ਤੋਂ ਪ੍ਰੈਗਨੈਂਟ ਸੀ ਤੇ ਉਹਨਾਂ ਦੇ ਘਰ ਬੇਬੀ ਜਨਮ ਲੈਣ ਵਾਲਾ ਸੀ ਤੇ ਅੱਜ ਫਾਈਨਲੀ ਉਹਨਾਂ ਦੇ ਘਰ ਜਿਹੜੀਆਂ ਕਿਲਕਾਰੀਆਂ ਗੂੰਜੀਆਂ ਹਨ। Simmi Shergill ਤੇ Param Shergill ਮਾਤਾ ਪਿਤਾ ਬਣ ਚੁੱਕੇ ਹਨ। ਹਸਪਤਾਲ ਦੀਆਂ ਵੀਡੀਓ ਸਾਹਮਣੇ ਆਈਆਂ ਹਨ ਤੇ ਉਹਨਾਂ ਨੇ ਆਪਣੇ ਜਿਹੜੇ ਸੋਸ਼ਲ ਮੀਡੀਆ ਉੱਤੇ ਸ਼ੇਅਰ ਕਰਕੇ ਆਪਣੇ ਫੈਨਸ ਨੂੰ ਖੁਸ਼ਖਬਰੀ ਸੁਣਾਈ ਹੈ ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਵੀ ਕਾਫੀ ਜ਼ਿਆਦਾ ਵਧਾਈਆਂ Simmi Shergill ਤੇ Param Shergill ਨੂੰ ਦਿੱਤੀਆਂ ਜਾ ਰਹੀਆਂ ਹਨ। ਸਕਰੀਨ ਤੇ ਚੱਲਦੀਆਂ ਤਸਵੀਰਾਂ ਦੇ ਵਿੱਚ ਤੁਸੀਂ ਉਹਨਾਂ ਦੇ ਬੋਰਨ ਬੇਬੀ ਦੀਆਂ ਖੂਬਸੂਰਤ ਤਸਵੀਰਾਂ ਦੇਖ ਸਕਦੇ ਹੋ। ਫਾਈਨਲੀ Simmi Shergill ਤੇ Param Shergill ਮਾਤਾ ਪਿਤਾ ਬਣ ਚੁੱਕੇ ਹਨ। Simmi ਵੀਡੀਓ ਦੇ ਵਿੱਚ ਆਪਣੇ ਬੋਰਨ ਬੇਬੀ ਨੂੰ ਖਿਡਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਅਜੇ ਤੱਕ ਉਹਨਾਂ ਨੇ ਇਹ ਸ਼ੇਅਰ ਨਹੀਂ ਕੀਤਾ ਕਿ ਉਹਨਾਂ ਦੇ ਘਰ ਬੇਬੀ ਬੁਆਏ ਹੋਇਆ ਹੈ ਜਾਂ ਬੇਬੀ ਗਰਲ ਨੇ ਜਨਮ ਲਿਆ ਹੈ। ਇਹ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਜਿਵੇਂ ਹੀ ਉਹ ਕੋਈ ਆਪਣੇ ਬੇਬੀ ਨੂੰ ਲੈ ਕੇ ਅਪਡੇਟ ਸ਼ੇਅਰ ਕਰਨਗੇ ਤੇ ਉਹਨਾਂ ਦੇ ਬਾਰੇ ਜੋ ਵੀ ਅਪਡੇਟ ਸਾਹਮਣੇ ਆਊਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਉਹਨਾਂ ਦੇ ਫੈਨਸ ਨੂੰ ਸੀ ਕਿ Simmi Shergill ਤੇ Param Shergill ਕਦੋਂ ਮਾਤਾ ਪਿਤਾ ਬਣਨਗੇ ਤੇ ਫਾਈਨਲੀ ਉਹ ਮਾਤਾ ਪਿਤਾ ਬਣ ਚੁੱਕੇ ਹਨ। ਤੇ ਬਾਕੀ ਅਸੀਂ ਵੀ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀਆਂ ਖੁਸ਼ੀਆਂ ਇਸੇ ਤਰ੍ਹਾਂ ਹੀ ਬਰਕਰਾਰ ਰੱਖੇ ਤੇ ਉਹਨਾਂ ਦੇ ਨਵ ਜਨਮੇ ਬੱਚੇ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।